ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਥੋੜ੍ਹੀ ਜਿਹੀ ਆਵਾਜ਼ ਭਾਰੀ ਆ, ਮੌਸਮ ਬਦਲ ਰਿਹਾ ਤੇ ਕੁਝ ਕੁ ਦਿਨਾਂ ਦੇ ਜਿਹੜੇ ਇਸ ਦੇ ਵਿੱਚ ਦੀ ਗੁਜ਼ਰ ਰਹੇ ਆ, ਸੋ ਮਾਫੀ ਚਾਹੂੰਗਾ ਪਹਿਲਾਂ ਹੀ। ਪਰ ਅੱਜ ਜਿਹੜੀ ਆਪਾਂ ਇਸ ਗੱਲਬਾਤ ਦੇ ਵਿੱਚ ਇੱਕ ਵਿਸ਼ੇ ਦੇ ਉੱਤੇ ਗੱਲ ਕਰਨੀ ਆ, ਬਹੁਤ ਹੀ ਅਹਿਮ ਵਿਸ਼ਾ। ਬਹੁਤ ਸਾਰੀਆਂ ਚੀਜ਼ਾਂ ਨਾ ਸਮੇਂ ਦੇ ਨਾਲ ਨਾਲ ਸਾਡੀ ਜ਼ਿੰਦਗੀ 'ਚ ਆਈਆਂ, ਬਹੁਤ ਸਾਰੇ ਸ਼ਬਦ ਇਹੋ ਜਿਹੇ ਆ ਗਏ ਜਿਹੜੇ ਕਿ 30, 20, 30 ਸਾਲ ਪਹਿਲਾਂ ਉਹਨਾਂ ਦੀ ਕੋਈ ਹੋਂਦ ਨਹੀਂ ਸੀ। ਖਾਸ ਕਰਕੇ ਪਿਛਲੇ 10 ਸਾਲਾਂ ਦੇ ਵਿੱਚ ਹੀ ਸਾਡੇ ਜੀਵਨ ਦਾ ਅਹਿਮ ਹਿੱਸੇ ਬਣ ਚੁੱਕੇ ਆ ਕਈ ਸ਼ਬਦ, ਕਈ ਬਿਮਾਰੀਆਂ। ਅਸੀਂ ਕਹਿਣੇ ਨਹੀਂ, ਅੱਗੇ ਤਾਂ ਕਿਤੇ ਸੁਣੀਆਂ ਨਹੀਂ ਸੀ ਵੀ ਕਿਸੇ ਨੂੰ ਸ਼ੂਗਰ ਹੋ ਗਈ, ਕੋਈ ਡਾਇਬਟਿਕ ਆ, ਕਿਸੇ ਨੂੰ ਹਾਰਟ ਦਾ ਆ ਗਿਆ, ਵੀ ਇਹ ਹੌਲੀ ਹੌਲੀ ਆਉਂਦੀਆਂ ਗਈਆਂ। ਪਰ ਇੱਕ ਖਾਸ ਬਿਮਾਰੀ ਅੱਜ ਕੱਲ੍ਹ ਜਿਹੜੀ ਚੱਲੀ ਹੋਈ ਆ ਤੇ ਉਹਦੇ ਤੋਂ ਤਕਰੀਬਨ ਕੋਈ ਬਚਿਆ ਨਹੀਂ, ਬਹੁਤ ਘੱਟ ਲੋਕ ਆ ਜਿਹੜੇ ਹਜੇ ਇਸ ਤੋਂ ਬਚੇ ਹੋਏ ਆ। ਉਹਦਾ ਨਾਂ ਜੀ ਸਲੀਪ ਐਪਨੀਆ। ਹੁਣ ਜਿਨ੍ਹਾਂ ਨਾਲ ਤਾਂ ਇਹ ਜਾਗਰੂਕ ਆ, ਇਸ ਲਾਈਨ ਦੇ ਵਿੱਚ ਆ ਚੁੱਕੇ ਆ, ਉਹਨਾਂ ਲਈ ਤਾਂ ਸਲੀਪ ਐਪਨੀਆ ਕੋਈ ਵੱਡੀ ਗੱਲ ਨਹੀਂ, ਉਹਨਾਂ ਲਈ ਤਾਂ ਇਸ ਬਾਰੇ ਜਾਣਦੇ ਆ ਵੀ ਸਲੀਪ ਐਪਨੀਆ ਹੈ ਕੀ। ਪਰ ਬਹੁਤ ਸਾਰੀਆਂ ਚੀਜ਼ਾਂ ਅੱਜ ਤੋਂ 10 ਸਾਲ ਪਹਿਲਾਂ ਜੇ ਗੱਲ ਕਰੀਏ ਤਾਂ ਇਹਨੂੰ ਕੋਈ ਬਿਮਾਰੀ ਨਹੀਂ ਗਿਣੀ ਜਾਂਦੀ ਸੀ, ਇਹਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਸੀ ਵੀ ਇਹ ਘਰਾੜੇ ਮਾਰਦਾ ਬੰਦਾ। ਕੋਈ ਕਹਿੰਦਾ ਸੀ ਮੈਨੂੰ ਰਾਤ ਨੂੰ ਸੁਪਨੇ ਬਹੁਤ ਆਉਂਦੇ ਆ, ਕੋਈ ਕਹਿੰਦਾ ਸੀ ਮੈਨੂੰ ਉਹ ਕੀ ਕਹਿੰਦਾ ਦਾ ਆ ਗਿਆ, ਬੰਦੇ ਨੂੰ ਡਰ ਲੈਣਾ ਸੀ ਰਾਤ ਨੂੰ ਅਚਾਨਕ ਭੜਕ ਕੇ ਉੱਠ ਖੜਨਾ। ਪਰ ਅੱਜ ਮੈਡੀਕਲ ਸਾਇੰਸ ਦੇ ਵਿੱਚ ਇਸ ਨੂੰ ਇੱਕ ਬਿਮਾਰੀ ਦਾ ਨਾਂ ਦੇ ਦਿੱਤਾ ਗਿਆ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸਾਡੇ ਜਿਹੜੇ ਹੋਮਿਓਪੈਥੀ ਦੇ ਐਕਸਪਰਟ ਆ ਡਾਕਟਰ ਨਵਨੀਤ ਕੌਰ ਮੋਹਾਲੀ ਤੋਂ ਸਾਡੇ ਨਾਲ ਜੁੜ ਚੁੱਕੇ ਆ ਤੇ ਇਸੇ ਗੱਲ ਦੇ ਉੱਤੇ ਆਪਾਂ ਗੱਲ ਕਰਨੀ ਹੈ ਵੀ ਇਕੱਲੇ ਮਜ਼ਾਕ ਦਾ ਪਾਤਰ ਹੁੰਦੀ ਹੁੰਦੀ ਇੰਨੀ ਸੀਰੀਅਸ ਬਿਮਾਰੀ ਕਿਵੇਂ ਬਣ ਗਈ ਤੇ ਇਹਦਾ ਕੀ ਇਲਾਜ ਆ। ਸੋ ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਦਾ ਜਿਹੜਾ ਵਿਸ਼ਾ, ਇਸ ਵਿਸ਼ੇ ਦੇ ਉੱਤੇ ਆਪਣੀ ਬਾਤ ਕਰਨੀ ਬਹੁਤ ਜ਼ਰੂਰੀ ਹੋ ਗਈ ਸੀ, ਕਿਉਂਕਿ ਜਦੋਂ ਅੱਜ ਕਿਸੇ ਵੀ ਬੰਦੇ ਨੂੰ ਗੱਲ ਕਰਦੇ ਆ ਤਾਂ ਉਹ ਹਰ ਦੂਜਾ ਤੀਜਾ ਬੰਦਾ ਇਹ ਕਹਿ ਰਿਹਾ ਵੀ ਮੈਨੂੰ ਸਲੀਪ ਐਪਨੀਆ। ਕਿਤੇ ਤਾਂ ਉਹ ਟੈਨਸ਼ਨ ਨਾਲ ਜੋੜ ਦਿੱਤੀ ਜਾਂਦੀ ਹੈ ਗੱਲ, ਕਿਤੇ ਕਿਸੇ ਤਰੀਕੇ ਨਾਲ, ਕਿਤੇ ਘਰਾਟਿਆਂ ਨਾਲ ਕਿਤੇ ਜੋੜ ਦਿੱਤੀ ਜਾਂਦੀ ਹੈ, ਤੁਹਾਡੇ ਸਾਹ ਦੀ ਪ੍ਰੋਬਲਮ, ਕੋਈ ਅੱਡੋ ਅੱਡ ਵੱਖਰੇ ਵੱਖਰੇ ਜਿੰਨੇ ਮੂੰਹ ਉਨੀਆਂ ਗੱਲਾਂ। ਪਰ ਅਸਲ 'ਚ ਕੀ ਹੈ ਇਹ?
ਸਲੀਪ ਐਪਨੀਆ ਦੇਖੋ ਇੱਕ ਸਲੀਪ ਡਿਸਆਰਡਰ ਹੈ, ਜਿਹਦੇ ਵਿੱਚ ਕਿ ਪੇਸ਼ੈਂਟ ਸੁੱਤਾ ਪਿਆ ਹੁੰਦਾ ਹੈ ਤੇ ਸੁੱਤੇ ਸੁੱਤੇ ਉਹਦਾ ਕਈ ਵਾਰ ਸਾਹ ਰੁਕਦਾ ਹੈ, 3 ਵਾਰ, 4 ਵਾਰ, 20 ਵਾਰ, 25 ਵਾਰ, 40 ਵਾਰ, ਕਈ ਵਾਰ ਸਾਹ ਰੁਕਦਾ, ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੂੰ ਕਿੰਨੀ ਪ੍ਰੋਬਲਮ ਹੈ।
ਤੇ ਉਹ ਸਾਹ ਰੁਕਦਾ ਤੇ ਇੱਕਦਮ ਜਿਵੇਂ ਝਪਕ ਕੇ ਉੱਠ ਜਾਂਦਾ ਹੈ, ਫਿਰ ਉਹ ਇੱਕਦਮ ਫਿਰ ਸਾਹ ਆ ਜਾਂਦਾ। ਜਿਵੇਂ ਕੋਈ ਸੈਕਿੰਡ ਦਾ ਹੁੰਦਾ ਹੈ ਜਿਹੜਾ ਪੌਜ਼ ਹੁੰਦਾ ਸਾਹ ਰੁਕਣ ਦਾ, 5 ਸੈਕਿੰਡ ਤੋਂ ਲੈ ਕੇ 30 ਸੈਕਿੰਡ ਤੱਕ ਦਾ, ਮਲਟੀਪਲ ਟਾਈਮਸ ਏਦਾਂ ਰਾਤ ਨੂੰ ਹੁੰਦਾ ਰਹਿੰਦਾ ਹੈ। ਤੇ ਸਨੋਰਿੰਗ ਹੁੰਦੀ ਹੈ, ਜਿਵੇਂ ਖਰਾਟੇ ਆਉਂਦੇ ਆ ਤੇ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਪਰ ਪੇਸ਼ੈਂਟ ਨੂੰ ਪਤਾ ਨਹੀਂ ਚੱਲਦਾ। ਉਹਦੇ ਜਿਹੜੇ ਨਾਲ ਵਾਲੇ ਵਾਲੇ ਘਰ ਦੇ ਹੀ ਉਹਨੂੰ ਮਤਲਬ ਦੱਸਦੇ ਆ ਕਿ ਵੀ ਤੁਸੀਂ ਰਾਤ ਨੂੰ ਘਰਾੜੇ ਮਾਰਦੇ ਸੀ ਜਾਂ ਤੁਸੀਂ ਉੱਠ ਜਾਂਦੇ ਸੀ ਵਿੱਚ ਵਿੱਚ, ਜਿਵੇਂ ਰੈਸਟਲੈਸਨੈਸ ਫੀਲ ਕਰਦੇ ਸੀ ਸੁੱਤੇ ਹੋਏ। ਤਾਂ ਇਹ ਦੂਜਾ ਹੀ ਆਬਜ਼ਰਵ ਕਰਦਾ ਹੈ। ਬਟ ਮਾਰਨਿੰਗ ਦੇ ਵਿੱਚ ਜਿਵੇਂ ਫਿਰ ਉਹਨਾਂ ਨੂੰ ਫੀਲ ਹੁੰਦਾ ਜਿਵੇਂ ਹੈਡੇਕ ਹੋ ਰਿਹਾ ਹੈ ਉੱਠਦੇ ਹੀ, ਜਾਂ ਪੂਰੇ ਦਿਨ ਉਹਨਾਂ ਨੂੰ ਫਰੈਸ਼ ਫੀਲ ਨਹੀਂ ਹੁੰਦਾ, ਸਾਰਾ ਦਿਨ ਟਾਇਰਡਨੈਸ ਰਹਿੰਦੀ ਹੈ। ਜਿਵੇਂ ਡਰਾਈਵਿੰਗ ਦੇ ਦੌਰਾਨ ਉਹ ਸੋ ਜਾਂਦੇ ਆ, ਵਿੱਚ ਵਿੱਚ ਝਪਕੀ ਲੱਗ ਜਾਂਦੀ ਹੈ, ਜਿਹਦੇ ਕਰਕੇ ਕਈ ਵਾਰ ਕਾਰ ਐਕਸੀਡੈਂਟਸ ਵਗੈਰਾ ਵੀ ਹੁੰਦੇ ਆ। ਤੇ ਟਾਇਰਡਨੈਸ ਰਹਿੰਦੀ ਹੈ, ਵੀਕਨੈਸ ਰਹਿੰਦੀ ਹੈ ਬਾਡੀ ਦੇ ਵਿੱਚ। ਇਹ ਸਾਰੇ ਸਿੰਪਟਮ ਮਤਲਬ ਉਹ ਪੇਸ਼ੈਂਟ ਨੂੰ ਫੀਲ ਹੁੰਦੇ ਆ, ਬਟ ਇਗਨੋਰ ਹੁੰਦਾ ਆਪਣੀ ਬਿਮਾਰੀ ਬਾਰੇ ਜਨਰਲੀ। ਤੇ ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤਾਂ ਹੁੰਦੀ ਹੈ ਅਬਸਟਰਕਟਿਵ, ਇੱਕ ਹੁੰਦੀ ਹੈ ਸੈਂਟਰਲ ਸਲੀਪ ਅਪਨੀਆ। ਮਤਲਬ ਇਹਦੇ ਦੋ ਕਾਰਨ ਹੈ। ਜਿਹੜੀ ਅਬਸਟਰਕਟਿਵ ਹੈ, ਉਹ ਤਾਂ ਹੁੰਦੀ ਕਿ ਜਿਹੜੀ ਤੁਹਾਡੇ ਜਿਹੜਾ ਥਰੋਟ ਹੈ, ਇਹ ਜਿਹੜੀ ਸਾਹ ਨਾਲੀ, ਅੱਪਰ ਸਾਹ ਨਾਲੀ ਹੈ, ਇਹਦੇ ਮਸਲਸ ਹੁੰਦੇ ਆ ਜਿਹੜੇ ਕਿ ਰਾਤ ਨੂੰ ਆਪਾਂ ਸੌਂਦੇ ਤਾਂ ਸਾਡੇ ਸਾਰੇ ਮਸਲਸ ਰਿਲੈਕਸ ਕਰਦੇ ਆ, ਬਟ ਜਿਹੜੇ ਥਰੋਟ ਦੇ ਮਸਲਸ ਹੈ ਉਹ ਜ਼ਿਆਦਾ ਰਿਲੈਕਸ ਕਰਦੇ ਆ, ਮਤਲਬ ਉਹਨਾਂ ਦੀ ਵੀਕਨੈਸ ਹੁੰਦੀ ਹੈ, ਮਸਕੂਲਰ ਵੀਕਨੈਸ ਹੁੰਦੀ ਹੈ ਥਰੋਟ ਦੇ ਮਸਲਸ ਦੀ। ਤਾਂ ਕੀ ਹੁੰਦਾ ਕਿ ਜਿਹੜੀ ਸਾਡੀ ਟੰਗ ਹੁੰਦੀ ਹੈ ਤੇ ਜਿਹੜਾ ਫੈਰਿੰਕਸ ਹੁੰਦਾ, ਇੱਕ ਜਿਹੜਾ ਪਾਰਟ ਹੈ ਥਰੋਟ ਦਾ, ਉਹ ਨੀਚੇ ਨੂੰ ਹੈਂਗ ਕਰ ਜਾਂਦਾ ਹੈ। ਹੈਂਗ ਕਰਨ ਦੇ ਨਾਲ ਕੀ ਹੁੰਦਾ ਕਿ ਉਹ ਜਿਹੜਾ ਏਅਰਵੇ ਹੈ ਉਹ ਟਾਈਟ ਹੋ ਜਾਂਦਾ ਹੈ, ਨੈਰੋ ਹੋ ਜਾਂਦਾ ਹੈ। ਤਾਂ ਜਿਹੜਾ ਪ੍ਰੋਪਰ ਜਿਹੜਾ ਸਾਹ ਜਾਣਾ ਹੈ ਨੱਕ ਤੋਂ ਲੈ ਕੇ ਚੈਸਟ ਤੱਕ, ਲੰਗਸ ਤੱਕ, ਉਹ ਏਅਰ ਨਹੀਂ ਜਾ ਪਾਉਂਦੀ, ਜਿਹਦੇ ਕਰਕੇ ਫਿਰ ਸਾਹ ਰੁਕਦਾ ਹੈ। ਫਿਰ ਮਤਲਬ ਉਸਦੇ ਕਰਕੇ ਫਿਰ ਸਨੋਰਿੰਗ ਆਵਾਜ਼ ਵੀ ਆਉਂਦੀ ਹੈ ਤੇ ਇੱਕਦਮ ਮਤਲਬ ਕੁਝ ਸੈਕਿੰਡਸ ਦੇ ਲਈ ਸਾਹ ਰੁਕ ਜਾਂਦਾ ਤੇ ਮਤਲਬ ਬਲੱਡ ਜਿਹੜੀ ਆਕਸੀਜਨ ਸਪਲਾਈ ਹੈ ਲੰਗਸ ਨੂੰ, ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਤੇ ਦੂਜਾ ਜਿਹੜਾ ਹੈਗਾ ਸੈਂਟਰਲ ਸਲੀਪ ਐਪਨੀਆ। ਸੈਂਟਰਲ ਜਿਹੜਾ ਹੁੰਦਾ ਇਹ ਘੱਟ ਹੈ, ਬਟ ਇਸ 'ਚ ਕੀ ਹੁੰਦਾ ਕਿ ਜਿਵੇਂ ਸਾਡਾ ਬ੍ਰੇਨ ਹੀ ਸਾਰੇ ਆਰਗਨਸ ਨੂੰ ਸਿਗਨਲ ਦਿੰਦਾ ਹੈ ਵੀ ਜਦੋਂ ਕੰਮ ਕਰਨੇ ਆ, ਤੇ ਜਿਹੜਾ ਬ੍ਰੇਨ ਦਾ ਇਹ ਵੀਕਨੈਸ ਹੁੰਦੀ ਹੈ, ਬ੍ਰੇਨ ਫੇਲ ਹੋ ਜਾਂਦਾ ਹੈ ਕੁਝ ਸੈਕਿੰਡਸ ਦੇ ਲਈ ਸਿਗਨਲ ਦੇਣ ਲਈ, ਸਾਡੇ ਰੈਸਪੀਰੇਟਰੀ ਜਿਹੜੇ ਸਾਹ ਦੇ ਮਸਲਸ ਹੈ, ਮਾਸਪੇਸ਼ੀਆਂ ਨੂੰ ਸਿਗਨਲ ਦੇਣ ਲਈ ਕਿ ਕੰਟਰੈਕਟ, ਰਿਲੈਕਸ ਕਰੋ। ਤਾਂ ਉਸ ਟਾਈਮ ਉਹ ਜਿਹੜਾ ਕੁਝ ਸੈਕਿੰਡ ਦਾ ਪੀਰੀਅਡ ਹੁੰਦਾ ਹੈ ਤੇ ਬ੍ਰੇਨ ਦੀ ਵੀਕਨੈਸ ਕਰਕੇ ਉਹ ਸਾਹ ਰੁਕਦਾ ਹੈ। ਤੇ ਇਹ ਦੋ ਤਰ੍ਹਾਂ ਦਾ ਹੁੰਦਾ ਤੇ ਇਹਦੇ ਵਿੱਚ ਫਿਰ ਉਹ ਸਾਹ ਰੁਕਣ ਕਰਕੇ ਕੀ ਹੁੰਦਾ ਕਿ ਆਕਸੀਜਨ ਦੀ ਸਪਲਾਈ ਪੂਰੀ ਬਾਡੀ ਨੂੰ ਘਟ ਜਾਂਦੀ ਹੈ। ਆਕਸੀਜਨ ਦੀ ਸਪਲਾਈ ਘਟਣ ਦੇ ਨਾਲ ਫਿਰ ਉਹੀ ਮਤਲਬ ਫਰੈਸ਼ ਨਹੀਂ ਫੀਲ ਹੁੰਦਾ ਤੇ ਬ੍ਰੇਨ ਦੇ ਵਿੱਚ ਚੇਂਜਸ ਆਉਂਦੀਆਂ ਤੇ ਮਤਲਬ ਲੌਂਗ ਟਰਮ ਬੈਡ ਇਫੈਕਟ ਹੈ, ਜਿਵੇਂ ਹਾਰਟ ਪ੍ਰੋਬਲਮ ਆ ਗਈ ਅੱਗੇ, ਜਾਂ ਡਾਇਬਟੀਜ਼ ਹੋ ਸਕਦੀ ਹੈ, ਤੁਹਾਡਾ ਮੈਟਾਬੋਲਿਜ਼ਮ ਸਲੋ ਹੋ ਸਕਦਾ ਹੈ, ਮੋਟਾਪਾ ਆ ਸਕਦਾ ਹੈ ਇਸ ਕਰਕੇ, ਜਾਂ ਤੁਹਾਨੂੰ ਥਾਇਰਾਇਡ ਇਸ਼ੂ ਆ ਸਕਦੇ ਆ, ਮਲਟੀਪਲ ਇਸ਼ੂਜ਼ ਫਿਰ ਅੱਗੇ ਆਉਂਦੇ ਆ ਇਸ ਬਿਮਾਰੀ ਕਰਕੇ।
ਜੀ ਜੀ ਦੇਖੋ, ਬਿਮਾਰੀ ਤਾਂ ਫਿਰ ਇਹ ਮੁੱਢ ਕਦੀਮ ਤੋਂ ਸੀ, ਕਿਉਂਕਿ ਇਹ ਦਵਾ ਆਉਣਾ, ਸੁਪਨੇ ਆਉਣੇ, ਘਰਾੜੇ ਮਾਰਨੇ, ਇਹ ਤਾਂ ਆਪਣੇ ਘਰ ਘਰ ਦੀ ਕਹਾਣੀ ਸੀ।
ਹਾਂਜੀ।
ਪਰ ਮੇਰੇ ਖੁਦ ਦੇ ਯਾਦ ਆਉਂਦੀ ਹੈ ਜੀ ਗੱਲ, ਹੁਣ ਮੈਂ ਬਹੁਤ ਇਸ ਚੀਜ਼ ਦਾ ਪਛਤਾਵਾ ਵੀ ਆ ਵੀ ਅਸੀਂ ਕਾਫੀ ਲੰਮਾ ਚਿਰ ਮੈਂ ਮੇਰੇ ਫਾਦਰ ਸਾਹਿਬ ਨੂੰ ਮਜ਼ਾਕ ਦਾ ਪਾਤਰ ਬਣਾਈ ਰੱਖਿਆ। ਅਕਸਰ ਉਹਨਾਂ ਨੇ ਉੱਠ ਕੇ ਸੁਬਾਹ ਕਹਿਣਾ ਤੇ ਵੀ ਭਾਈ ਵੀ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਸਾਰੀ ਰਾਤ ਮੈਂ ਜਾਗਦਾ ਰਹਿਣਾ। ਤੇ ਅਸੀਂ ਉਹਨਾਂ ਨੂੰ ਮਜ਼ਾਕ ਕਰਨਾ, ਤੇ ਦੂਜੇ ਦਿਨ ਨਾ, ਉਦੋਂ ਵੀਡੀਓ ਕੈਮਰੇ ਨਹੀਂ ਸੀ ਤੇ ਪਰ ਫਿਰ ਵੀ ਅਸੀਂ ਕਿਵੇਂ ਨਾ ਕਿਵੇਂ ਦੂਜੇ ਕੈਮਰੇ ਨਾਲ ਲਿਆ ਕੇ, ਇੱਕ ਦੋ ਵਾਰੀ ਹੈਂਡੀ ਕੈਮ ਲਿਆ ਕੇ ਬਣਾ ਕੇ ਦਿਖਾਈ ਵੀਡੀਓ ਵੀ ਤੁਸੀਂ ਤਾਂ ਇੰਨੇ ਇੰਨੇ ਘਰਾਟੇ ਮਾਰੀ ਜਾਂਦੇ ਸੀਗੇ ਤੇ ਤੁਸੀਂ ਕਿੱਥੋਂ ਉਹ ਸੀ। ਤਾਂ ਪਰ ਅਸਲ ਦੇ ਵਿੱਚ ਉਹ ਬਿਮਾਰੀ ਸੀ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਂ ਉਹ ਬਹੁਤ ਵੱਡਾ ਡੈਮੇਜ ਵੀ ਕਰ ਗਈ ਮੇਰੀ ਲਾਈਫ ਦੇ ਵਿੱਚ ਵੀ ਕਰ ਗਈ।
ਜਿਹੜੇ ਘਰਾਟੇ ਜਿਹੜੇ ਆਉਂਦੇ, ਉਹ ਇੱਕ ਮਤਲਬ ਬਿਮਾਰੀ ਹੈ, ਉਹ ਡੀਪ ਸਲੀਪ ਨਹੀਂ ਹੈ। ਡੀਪ ਸਲੀਪ ਹੁੰਦੀ ਹੈ ਜਿਹਦੇ ਵਿੱਚ ਕੋਈ ਨੋਇਜ਼ ਨਾ ਆਏ, ਮਤਲਬ ਕੋਈ ਤੁਹਾਨੂੰ ਪਤਾ ਵੀ, ਨਾਲ ਵਾਲੇ ਨੂੰ ਪਤਾ ਵੀ ਨਾ ਚੱਲੇ ਤੁਸੀਂ ਸੁੱਤੇ ਪਏ ਹੋ ਔਰ ਸਵੇਰੇ ਬਿਲਕੁਲ ਫਰੈਸ਼ ਉੱਠੋ ਕਿ ਬਿਲਕੁਲ ਜਿਵੇਂ ਤਾਜ਼ਗੀ ਫੀਲ ਹੋਣੀ ਚਾਹੀਦੀ, ਉਹ ਹੁੰਦੀ ਹੈ ਮਤਲਬ ਡੀਪ ਸਲੀਪ। ਖਰਾਟੇ ਮਾਰ ਕੇ ਸੋਣਾ ਇਹ ਬਿਮਾਰੀ ਹੈ ਤੇ ਖਰਾਟੇ ਆਉਣ ਦੇ ਹੋਰ ਵੀ ਕਈ ਰੀਜ਼ਨਸ ਹੁੰਦੇ ਆ। ਚਲੋ, ਇੱਕ ਇਹ ਰੀਜ਼ਨ ਹੁੰਦਾ ਹੈ ਕਿ ਜਦ ਤੁਹਾਡਾ ਏਅਰਵੇ ਹੀ ਮਤਲਬ ਟਾਈਟ ਹੋ ਗਿਆ ਤਾਂ ਫਿਰ ਤੁਹਾਡਾ ਸਾਹ ਹੀ ਨਹੀਂ ਪ੍ਰੋਪਰ ਆ ਰਿਹਾ, ਤਾਂ ਉਹਦੇ ਕਰਕੇ ਆਵਾਜ਼ ਪੈਦਾ ਹੁੰਦੀ ਹੈ ਇੱਕ, ਜਿਹਦੇ ਕਰਕੇ ਜਿਹਨੂੰ ਅਸੀਂ ਖਰਾਟੇ ਬੋਲ ਦਿੰਦੇ ਹਾਂ। ਪਰ ਇਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਅੱਗੇ ਜਾ ਕੇ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਕਰਦੀ ਹੈ। ਸਡਨਲੀ ਇਹ ਡੈਥਸ ਵੀ ਹੁੰਦੀਆਂ ਇਹਦੇ ਕਰਕੇ, ਮਤਲਬ ਡਿਊਰਿੰਗ ਸਲੀਪ ਡੈਥ ਵੀ ਹੋ ਸਕਦੀ ਹੈ। ਅਗਰ ਆਕਸੀਜਨ, ਮਤਲਬ ਅਗਰ ਤੁਹਾਨੂੰ 30 ਤੋਂ 35 ਅਟੈਕ ਰਾਤ ਨੂੰ ਹੁੰਦੇ ਆ ਔਰ ਉਹ ਕਈ ਲੰਬੇ ਸਮੇਂ ਤੱਕ ਤੁਹਾਨੂੰ ਆਈ ਜਾ ਰਹੇ ਅਟੈਕ ਆਈ ਜਾ ਰਹੇ ਆ, ਤਾਂ ਤੁਹਾਡਾ ਜਿਹੜਾ ਹਾਰਟ ਹੈ ਉਹ ਵੀਕ ਪੈ ਜਾਂਦਾ ਹੈ, ਬ੍ਰੇਨ ਵੀਕ ਪੈ ਜਾਂਦਾ ਹੈ, ਮਤਲਬ ਹਾਰਟ ਅਟੈਕ ਹੋ ਸਕਦਾ ਹੈ। ਅੱਗੇ ਅਲਜ਼ਾਈਮਰ ਡਿਜ਼ੀਜ਼ ਜਿਹੜੀ ਹੁੰਦੀ ਹੈ ਬਜ਼ੁਰਗਾਂ ਦੇ ਵਿੱਚ 70 ਸਾਲ ਤੋਂ ਬਾਅਦ, ਤਾਂ ਉਹ ਡਿਜ਼ੀਜ਼ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਆ ਜਿਨ੍ਹਾਂ ਨੂੰ ਯੰਗ ਏਜ ਦੇ ਵਿੱਚ ਇਹ ਮਤਲਬ ਸਨੋਰਿੰਗ ਦੀ, ਇਹ ਸਲੀਪ ਐਪਨੀਆ ਦੀ ਪ੍ਰੋਬਲਮ ਰਹਿੰਦੀ ਹੈ। ਤੇ ਨਾਲ ਡਾਇਬਟਿਕ ਤੁਸੀਂ ਹੋ ਸਕਦੇ ਹੋ, ਕਿਉਂਕਿ ਦੇਖੋ ਆਕਸੀਜਨ ਨੇ ਹੀ ਸਾਰਾ ਕੁਝ ਕਰਨਾ ਅੱਗੇ ਜਾ ਕੇ। ਜੇ ਤੁਹਾਡੀ ਆਕਸੀਜਨ ਸਪਲਾਈ ਘਟ ਗਈ, ਕਾਰਬਨ ਡਾਈਆਕਸਾਈਡ ਇਨਕਰੀਜ਼ ਹੋ ਗਈ, ਤਾਂ ਸਾਰਾ ਤੁਹਾਡਾ ਬਾਡੀ ਦਾ ਜਿਹੜਾ ਸਿਸਟਮ ਹੈ ਉਹ ਹਿਲ ਜਾਂਦਾ ਹੈ। ਉਹ ਹਿੱਲਣ ਦੇ ਨਾਲ ਫਿਰ ਤੁਹਾਨੂੰ ਹੋਰ ਬਿਮਾਰੀਆਂ ਆਉਂਦੀਆਂ। ਮਤਲਬ ਇਸ ਬਿਮਾਰੀ ਦੇ ਜਿਹੜੇ ਬੈਡ ਇਫੈਕਟ ਉਹ ਤੁਹਾਨੂੰ ਜ਼ਿਆਦਾ ਤੰਗ ਕਰਨਗੇ ਤੇ ਇਸ ਲਈ ਇਗਨੋਰ ਨਹੀਂ ਕਰਨਾ ਚਾਹੀਦਾ, ਇਸਦਾ ਟ੍ਰੀਟਮੈਂਟ ਕਰਵਾਉਣਾ ਚਾਹੀਦਾ ਪ੍ਰੋਪਰ। ਹਾਂਜੀ।
ਹੁਣ ਜਦੋਂ ਤੁਸੀਂ ਕਿਹਾ ਨਾ ਵੀ 25 ਵਾਰੀ, 30 ਵਾਰੀ, 35 ਵਾਰੀ, ਚਲੋ ਮੈਂ ਤਾਂ ਉਸ ਮਸ਼ੀਨ ਨੂੰ ਦੇਖ ਚੁੱਕਿਆ, ਪਰ ਫਿਰ ਵੀ ਤੁਸੀਂ ਦੱਸਿਓ ਵੀ ਕਿਹੜਾ ਇਹੋ ਜਿਹਾ ਰਿਕਾਰਡਿੰਗ ਡਿਵਾਈਸ ਆ ਜਿਹਦੇ ਨਾਲ ਤੁਸੀਂ ਇਹਨੂੰ ਇੱਕ ਵਾਰੀ ਮੈਜ਼ਰ ਕਰ ਸਕੋ ਜਾਂ ਨਾਪ ਸਕੋ?
ਹਾਂਜੀ, ਇਹਦੀ ਨਾ ਫਿਰ ਇੱਕ ਪ੍ਰੋਪਰ ਲੈਬੋਰਟਰੀ ਦੇ ਵਿੱਚ ਸਲੀਪ ਸਟੱਡੀ ਹੁੰਦੀ ਹੈ ਤੇ ਉਹਦੇ ਨਾਲ ਜਿਵੇਂ ਆਪਣਾ ECG ਹੁੰਦਾ ਹੈ ਨਾ, ECG ਦੀ ਤਰ੍ਹਾਂ ਇੱਥੇ ਲੀਡਸ ਲਗਾਈਆਂ ਜਾਂਦੀਆਂ ਹਾਰਟ ਦੇ ਉੱਤੇ, ਤੁਹਾਡੇ ਬ੍ਰੇਨ ਦੇ ਵਿੱਚ ਕੁਝ ਲੀਡ ਸਿਸਟਮ ਲਗਾਇਆ ਜਾਂਦਾ ਹੈ ਵੀ ਪ੍ਰੋਪਰ ਤੁਹਾਡਾ ਸਲੀਪ ਦੇ ਵਿੱਚ ਕੀ ਕੀ ਹੋਇਆ, ਕਿੰਨੀ ਵਾਰ ਤੁਹਾਡਾ ਸਾਹ ਰੁਕਿਆ। ਇੱਕ ਤਾਂ ਹੁੰਦਾ ਐਪਨੀਆ ਕਿ ਸਾਹ ਰੁਕਦਾ ਹੈ ਕੁਝ ਸੈਕਿੰਡਸ ਲਈ, ਇੱਕ ਹੁੰਦਾ ਕਿ ਸ਼ੈਲੋ ਬਰੀਥਿੰਗ ਹੁੰਦੀ ਹੈ, ਉਹਨੂੰ ਹਾਈਪੋਕਸੀਆ ਬੋਲਦੇ ਆ, ਤਾਂ ਉਹ ਹਾਈਪਨੀਆ ਬੋਲਦੇ ਆ। ਤਾਂ ਕਈ ਵਾਰ ਜਿਹੜਾ ਸਾਹ ਸ਼ੈਲੋ ਹੋ ਜਾਂਦਾ ਹੈ, ਰੁਕਦਾ ਨਹੀਂ ਹੈ, ਤਾਂ ਉਹ ਸਾਰੇ ਮਤਲਬ ਰਿਕਾਰਡਿੰਗ ਕੀਤੀ ਜਾਂਦੀ ਹੈ ਕਿ ਕਿੰਨੀ ਵਾਰ ਤੁਸੀਂ ਜਾਗੇ, ਉਹਦੇ ਵਿੱਚ ਕਿੰਨੀ ਵਾਰ ਤੁਹਾਡਾ ਇਹ ਮਤਲਬ ਕਿੰਨੀ ਵਾਰ ਇਹ ਅਟੈਕ ਹੋਇਆ। ਤਾਂ ਉਹ ਸਟੱਡੀ ਦੇ ਆਧਾਰ ਦੇ ਉੱਤੇ ਫਿਰ ਕੈਟਾਗਰੀ ਦਿੱਤੀ ਜਾਂਦੀ ਹੈ ਕਿ ਕਿੰਨੀ ਕਿ 5% ਹੈ ਤੁਹਾਨੂੰ ਪ੍ਰੋਬਲਮ, 10% ਹੈ, 30% ਹੈ। ਤੇ ਅਗਰ ਇਹ ਤੁਹਾਡੀ ਪ੍ਰੋਬਲਮ ਜਿਹੜੀ 30% ਤੋਂ ਉੱਪਰ ਹੈ ਤਾਂ ਮਤਲਬ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਤੇ ਅਗਰ ਉਹ 30% ਤੁਹਾਨੂੰ ਪ੍ਰੋਬਲਮ ਆ ਚੁੱਕੀ ਹੈ ਤਾਂ ਤੁਹਾਨੂੰ ਇਹਦਾ ਟ੍ਰੀਟਮੈਂਟ ਜ਼ਰੂਰ ਲੈਣਾ ਚਾਹੀਦਾ, ਨਹੀਂ ਤਾਂ ਫਿਰ ਕਿਤੇ ਨਾ ਕਿਤੇ ਤੁਹਾਡੀ ਬਾਡੀ ਦੇ ਵਿੱਚ ਬੈਡ ਇਫੈਕਟ ਆਏਗਾ, ਜਨਰਲੀ ਹਾਰਟ ਅਟੈਕਸ।
ਜਿਹੜੇ ਇਮੀਡੀਏਟ ਜਿਹੜਾ ਬੈਡ ਇਫੈਕਟ ਹੈ। ਬਾਕੀ long term bad effect, diabetes, obesity, thyroid ਹੋ ਜਾਣਾ, ਮਸਕੂਲਰ ਵੀਕਨੈਸ, ਜਿਵੇਂ ਬਾਡੀ 'ਚ ਪੇਨ ਹੁੰਦੇ ਰਹਿੰਦੇ ਆ ਪੂਰਾ ਦਿਨ, ਦਿਨ ਦੇ ਵਿੱਚ ਨੀਂਦ ਆਉਂਦੀ ਰਹਿੰਦੀ ਹੈ, ਕੰਮ 'ਚ ਮਨ ਨਹੀਂ ਲੱਗਦਾ, ਐਂਗਜ਼ਾਇਟੀ, ਡਿਪਰੈਸ਼ਨ, ਇਹ ਵੀ ਅੱਗੇ ਜਾ ਕੇ ਮਤਲਬ ਹੌਲੀ ਹੌਲੀ ਡਿਵੈਲਪ ਹੋ ਜਾਂਦੀ ਹੈ, ਕਿਉਂਕਿ ਨੀਂਦ ਜਿਹੜੀ ਅੱਛੀ ਨੀਂਦ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਦੇ ਸਾਡੀ ਬਾਡੀ ਰਿਪੇਅਰ ਕਰਦੀ ਹੈ। ਰਿਪੇਅਰਿੰਗ ਜ਼ਰੂਰੀ ਹੈ ਬਾਡੀ ਦੀ। ਜੇ ਰਿਪੇਅਰ ਹੀ ਨਹੀਂ ਹੁੰਦਾ, ਆਕਸੀਜਨ ਹੀ ਨਹੀਂ ਜਾਂਦੀ, ਤਾਂ ਫਿਰ ਡਿਜ਼ੀਜ਼ਸ ਤਾਂ ਫਿਰ ਆਉਣੀਆਂ ਹੀ ਨੇ।
ਤੇ ਇਹ ਹੁਣ ਜੇ ਬੰਦੇ ਨੂੰ, ਚਲੋ ਮੰਨ ਲੈਂਦੇ ਆ ਸਾਨੂੰ ਅੱਜ ਦੇ ਕੋਈ ਵੀ ਜਿਹੜਾ ਬੰਦਾ ਇਹ ਤੋਂ ਜਾਗਰੂਕ ਹੋ ਜਾਂਦਾ, ਚਾਹੇ ਸ਼ੋਅ ਦੇਖ ਕੇ ਹੋ ਜਾਂਦਾ, ਤੇ ਉਹ ਦੇਖਦੇ ਆਪਦੇ ਘਰ 'ਚ ਵੀ ਕਿਹਨੂੰ ਪ੍ਰੋਬਲਮ ਆ, ਤੇ ਉਹ ਫਿਰ ਕਿੱਥੋਂ ਸ਼ੁਰੂ ਕਰਨੇ ਦਾ ਟ੍ਰੀਟਮੈਂਟ?
ਦੇਖੋ, ਇਹ ਇੱਕ ਹੈ ਤਾਂ ਲਾਈਫ ਸਟਾਈਲ ਡਿਸਆਰਡਰ ਹੈ, ਕਿਉਂਕਿ ਇੱਕ ਜੈਨੇਟਿਕ ਫੈਕਟਰਸ ਤਾਂ ਦੇਖੋ ਹੁੰਦੇ ਹੀ ਹੈ ਕਿ ਤੁਹਾਡੇ ਫਾਦਰ ਨੂੰ ਸੀ, ਤੁਹਾਨੂੰ ਵੀ ਹੋ ਗਈ, ਹਨਾ, ਇਹ ਜੈਨੇਟਿਕ ਤਾਂ ਚੱਲਦੀ ਹੋਈ ਹੈ। ਬਟ ਇਹ ਕਿ ਕੁਝ ਲਾਈਫ ਸਟਾਈਲ ਤੁਹਾਡੇ ਜਿਹੜੇ ਆ, ਜਿਵੇਂ ਤੁਸੀਂ ਖਾਣਾ ਪੀਣ ਦਾ ਧਿਆਨ ਨਹੀਂ ਦਿੰਦੇ, ਤੁਹਾਨੂੰ ਮੋਟਾਪਾ ਬਹੁਤ ਜ਼ਿਆਦਾ ਆ ਜਾਂਦਾ ਹੈ, ਤਾਂ ਜਿਹੜਾ ਨੈਕ ਦੇ ਅਰਾਊਂਡ ਨਾ ਕਾਫੀ ਫੈਟ ਡਿਪੋਜ਼ਿਟ ਹੋ ਜਾਂਦਾ ਹੈ, ਜਿਹਦੇ ਕਰਕੇ ਵੀ ਇਹ ਸਾਹ ਲੈਣ 'ਚ ਦਿੱਕਤ ਆਉਂਦੀ ਹੈ ਕਿ ਤੁਹਾਡੇ ਮਸਲਸ ਪ੍ਰੋਪਰਲੀ ਰਿਲੈਕਸ ਨਹੀਂ ਕਰ ਪਾਉਂਦੇ, ਕੰਟਰੈਕਟ ਨਹੀਂ ਕਰ ਪਾਉਂਦੇ, ਰੈਸਪੀਰੇਟਰੀ ਜਿਹੜੇ ਮਸਲਸ ਹੁੰਦੇ ਆ। ਤਾਂ ਉੱਥੋਂ ਪਹਿਲਾਂ ਤਾਂ ਆਪਣਾ ਲਾਈਫ ਸਟਾਈਲ ਠੀਕ ਕਰੋ, ਹਨਾ, ਪ੍ਰਾਣਾਯਾਮ ਕਰੋ, ਵਾਕ ਕਰੋ, ਈਟਿੰਗ ਹੈਬਿਟਸ ਨੂੰ ਚੇਂਜ ਕਰੋ। ਅਗਰ ਉਹ ਸਭ ਕਰਕੇ ਠੀਕ ਹੋ ਜਾਂਦੀ ਹੈ ਤਾਂ ਬਹੁਤ ਅੱਛੀ ਗੱਲ ਹੈ। ਅਗਰ ਤੁਹਾਨੂੰ ਇਹ ਬਹੁਤ ਸਾਰਾ ਸੀਵੀਅਰ ਅਟੈਕਸ ਹੈ ਕਿ 30 35 ਵਾਰ ਤੁਹਾਡਾ ਸਾਹ ਰੁਕ ਰਿਹਾ ਹੈ, ਤਾਂ ਵੀ ਤੁਹਾਨੂੰ ਆਪਣੀ ਮੈਡੀਕਲ ਹੈਲਪ ਜ਼ਰੂਰ ਲੈਣੀ ਚਾਹੀਦੀ ਹੈ। ਉਹਦੇ ਲਈ ਇੱਕ ਅੱਜਕੱਲ ਇੱਕ ਮਸ਼ੀਨ ਚੱਲੀ ਹੋਈ ਹੈ, ਸੀ ਕੈਪ ਮਸ਼ੀਨ ਹੁੰਦੀ ਹੈ। ਉਹਦੇ 'ਚ ਇੱਕ ਪੋਜ਼ਿਟਿਵ ਏਅਰਵੇ ਪ੍ਰੈਸ਼ਰ ਕ੍ਰੀਏਟ ਕੀਤਾ ਜਾਂਦਾ ਹੈ, ਤੁਹਾਡੇ ਨੱਕ ਦੇ ਉੱਤੇ ਲਗਾਈ ਜਾਂਦੀ ਹੈ। ਬਟ ਉਹਦੇ ਆਪਣੇ ਫਿਰ ਉਹਦਾ ਬੈਡ ਇਫੈਕਟ ਕੀ ਹੁੰਦਾ ਕਿ ਅਗਰ ਤੁਸੀਂ ਲੌਂਗ ਟਾਈਮ ਉਹ ਮਸ਼ੀਨ ਲਗਾਉਂਦੇ ਹੋ, ਸਪੋਜ਼ ਕਰੋ ਤੁਸੀਂ 2 ਸਾਲ ਤੋਂ ਲਗਾ ਰਹੇ ਹੋ, ਤਾਂ ਉਹ ਕੀ ਕਰਦੀ ਹੈ ਕਿ ਪੋਜ਼ਿਟਿਵ ਇੱਕ ਪ੍ਰੋਪਰ ਇੱਕ ਹਰ ਟਾਈਮ ਇੱਕ ਪ੍ਰੈਸ਼ਰ ਕ੍ਰੀਏਟ ਕਰਕੇ ਰੱਖਦੀ ਹੈ ਤੁਹਾਡੇ ਰੈਸਪੀਰੇਟਰੀ ਸਿਸਟਮ ਤੇ, ਪੋਜ਼ਿਟਿਵ ਏਅਰ ਪ੍ਰੈਸ਼ਰ, ਜਿਹਦੇ ਨਾਲ ਕੀ ਹੁੰਦਾ ਕਿ ਉਹ ਬਾਰ-ਬਾਰ ਸਿਗਨਲ ਤੁਹਾਡੇ ਸੈਂਟਰਲ ਨਰਵਸ ਸਿਸਟਮ ਨੂੰ ਜਾਂਦਾ ਹੈ, ਜਿਹੜਾ ਬ੍ਰੇਨ ਨੇ ਕੰਟਰੋਲ ਕਰਨਾ ਤੁਹਾਡਾ। ਤਾਂ ਉਹ ਬਾਰ-ਬਾਰ ਸਟਿਮੂਲੇਟ ਹੋਣ ਦੇ ਕਾਰਨ ਨਾ ਕੀ ਹੁੰਦਾ ਕਿ ਉਹ ਸਿਸਟਮ ਵੀ ਵੀਕ ਪੈ ਜਾਂਦਾ ਹੈ, ਕਿਉਂਕਿ ਓਵਰ ਸਟਿਮੂਲੇਸ਼ਨ ਕਿਸੇ ਵੀ ਚੀਜ਼ ਦੀ ਫਿਰ ਮਤਲਬ ਕੋਈ ਸੈਕੰਡਰੀ ਚੀਜ਼ ਡਿਵੈਲਪ ਹੋ ਜਾਂਦੀ ਕਿ ਸੈਂਟਰਲ ਸਲੀਪ ਐਪਨੀਆ ਡਿਵੈਲਪ ਹੋ ਜਾਂਦਾ ਹੈ, ਕਿ ਤੁਹਾਡਾ ਨਰਵਸ ਸਿਸਟਮ ਹੀ ਵੀਕ ਪੈ ਜਾਂਦਾ, ਫਿਰ ਉਹ ਵੀ ਕਿਤੇ ਜਾ ਕੇ ਕੰਮ ਨਹੀਂ ਕਰਦੀ। ਤਾਂ ਉਸ ਤੋਂ ਬਾਅਦ ਫਿਰ ਤੁਸੀਂ ਮਤਲਬ ਮੈਡੀਕੇਸ਼ਨ ਲੈ ਸਕਦੇ ਹੋ। ਦੇਖੋ, ਹੋਮੋਪੈਥੀ ਦੇ ਵਿੱਚ ਬਹੁਤ ਅੱਛੀਆਂ ਮੈਡੀਸਿਨਸ ਹੈ ਇਹਦੇ ਲਈ, ਔਰ ਬਹੁਤ ਪੇਸ਼ੈਂਟ ਮੇਰੇ ਕੋਲ ਆਏ ਆ ਜਿਨ੍ਹਾਂ ਨੂੰ ਇਹ ਪ੍ਰੋਬਲਮ ਸੀ ਤੇ ਉਹ ਠੀਕ ਹੋਏ ਆ। ਤਾਂ ਸਾਡੀਆਂ ਮੈਡੀਸਿਨਸ ਕਿਸੇ ਹੋਰ ਤਰ੍ਹਾਂ ਕੰਮ ਕਰਦੀਆਂ। ਅਸੀਂ ਰੂਟ ਕਾਜ਼ ਤੇ ਜਾ ਕੇ ਦੇਖਣਾ ਹੁੰਦਾ ਵੀ ਬਿਮਾਰੀ ਸ਼ੁਰੂ ਕਿੱਥੋਂ ਹੋਈ, ਲਾਈਫ ਸਟਾਈਲ ਡਿਸਆਰਡਰ ਹੈ, ਕੋਈ ਸਟ੍ਰੈਸ ਫੈਕਟਰ ਹੈ, ਜਾਂ ਕਿਤੇ ਅਬਸਟਰਕਸ਼ਨ ਹੈ, ਕਿ ਟੌਨਸਿਲਸ ਵਧੇ ਹੋਏ ਆ, ਜਾਂ ਤੁਹਾਡੇ ਮਸਕੂਲਰ ਵੀਕਨੈਸ ਹੈ, ਜਾਂ ਤੁਹਾਨੂੰ ਕੋਈ ਵੈਸੀ ਕੋਈ ਸਿਸਟਮਿਕ ਡਿਜ਼ੀਜ਼ ਪਹਿਲਾਂ ਤੋਂ ਹੈ, ਡਾਇਬਟਿਕ ਹੋ ਤੁਸੀਂ, ਲਿਵਰ ਫੈਟੀ ਹੈ, ਤਾਂ ਰੂਟ ਕਾਜ਼ ਦੇ ਅਕੋਰਡਿੰਗਲੀ ਜਦੋਂ ਤੁਹਾਡਾ ਟ੍ਰੀਟਮੈਂਟ ਹੋਏਗਾ ਤਾਂ ਫਿਰ ਉਹ ਬਿਮਾਰੀ ਚਲੇ ਜਾਂਦੀ।
ਸੋ ਕਹਿਣ ਦਾ ਭਾਵ ਇਹ ਆ ਵੀ ਜੇ ਹੁਣ ਮਸ਼ੀਨ ਆ, ਕਿਸੇ ਵੀ ਆਰਟੀਫੀਸ਼ੀਅਲ ਸਪੋਰਟ ਤੇ ਜਾਵਾਂਗੇ ਤਾਂ ਉਹ ਬਾਡੀ ਕਿਤੇ ਨਾ ਕਿਤੇ ਉਹ ਲੰਮਾ ਚਿਰ ਨਹੀਂ ਚੱਲਦੀ ਹੁੰਦੀ, ਉਹ ਇੱਕ ਆਰਟੀਫੀਸ਼ੀਅਲ ਟਾਈਮ ਪਾਸ ਲਈ ਤਾਂ ਹੋ ਸਕਦੀ ਹੈ। ਸੋ ਪਰਮਾਨੈਂਟ ਹੱਲ ਇਹਦੀ ਦਵਾਈ ਆ।
ਜਾਂ ਤੁਹਾਡਾ ਰਹਿਣ ਸਹਿਣ ਦਾ ਸਟਾਈਲ ਬਦਲਣਾ, ਖਾਣ ਪੀਣ ਦਾ ਸਟਾਈਲ ਬਦਲਣਾ। ਸੋ ਜੇ ਦਵਾਈ ਦੀ ਹੁਣ ਗੱਲ ਕਰੀਏ ਤਾਂ ਹੋਮਿਓਪੈਥੀ ਕਿੰਨਾ ਕੁ ਚਿਰ ਖਾਣੀ ਪਊਗੀ ਇਸ ਲਈ?
ਉਹ ਤਾਂ ਫਿਰ ਡਿਪੈਂਡ ਕਰਦਾ ਹੈ ਕਿ ਤੁਹਾਡਾ ਪੂਰਾ ਬਾਕੀ ਹੋਰ ਕਿੰਨੀਆਂ ਬਿਮਾਰੀਆਂ, ਤੁਸੀਂ ਡਾਇਬਟਿਕ ਹੋ, ਨਹੀਂ ਹੋ, ਤੁਹਾਨੂੰ ਹਾਰਟ ਇਸ਼ੂ ਡਿਵੈਲਪ ਹੋ ਚੁੱਕਿਆ, ਨਹੀਂ ਹੋ ਚੁੱਕਿਆ, ਉਸ ਦੇ ਅਕੋਰਡਿੰਗਲੀ ਹੁੰਦੀ ਹੈ। ਅਗਰ ਸਿਰਫ ਕੱਲੀ ਹਜੇ ਸ਼ੁਰੂਆਤ ਹੀ ਹੈ ਤਾਂ ਕੁਝ 5 ਟੂ 6 ਮੰਥ ਲੈ ਕੇ ਤੁਸੀਂ ਠੀਕ ਹੋ ਸਕਦੇ ਹੋ। ਜੇ ਜ਼ਿਆਦਾ ਹੈ, ਅਗਰ ਤੁਹਾਡਾ ਲਾਈਫ ਸਟਾਈਲ ਵੀ ਠੀਕ ਨਹੀਂ ਤਾਂ 1 ਇਅਰ ਤੱਕ ਵੀ ਲੈਣੀ ਪੈਂਦੀ ਹੈ। ਬਟ ਮੇਰੇ ਕੋਲ ਪੇਸ਼ੈਂਟ ਜਿਵੇਂ ਆਏ ਹੈ ਤਾਂ ਜਿਵੇਂ ਉਹਨਾਂ ਨੂੰ ਇਹ ਪ੍ਰੋਬਲਮ ਰਿਲੇਟਡ ਹੁੰਦੀਆਂ ਸਾਰੀਆਂ, ਮਤਲਬ ਲੀਵਰ ਤੋਂ ਹੀ ਸਾਰੀਆਂ ਪ੍ਰੋਬਲਮਸ। ਮੈਂ ਤਾਂ ਇਹ ਦੇਖਿਆ ਜੜ੍ਹ ਹੀ ਲੀਵਰ ਹੈ ਸਾਰੀਆਂ ਬਿਮਾਰੀਆਂ ਦੀ। ਅਗਰ ਤੁਹਾਡਾ ਮੈਟਾਬੋਲਿਜ਼ਮ ਵੀਕ ਹੈ, ਪਹਿਲਾਂ ਤੁਹਾਨੂੰ ਮੋਟਾਪਾ ਆਏਗਾ। ਇਹਦੇ ਚ ਮਤਲਬ ਜਿਹੜੇ ਸਮੋਕਿੰਗ ਹੈ, ਅਲਕੋਹਲ ਇਨਟੇਕ ਬਹੁਤ ਜ਼ਿਆਦਾ ਹੈ, ਕੈਫੀਨ ਇਨਟੇਕ ਬਹੁਤ ਜ਼ਿਆਦਾ ਹੈ, ਉਹ ਸਾਰੇ ਫੈਕਟਰ ਇਨਵੋਲਵ ਹੁੰਦੇ ਆ। ਤਾਂ ਉਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਫਿਰ ਮੈਡੀਸਨ ਦਾ ਕੋਰਸ ਚੱਲਦਾ ਹੈ। ਵੀ ਇਹਦਾ ਪਾਰਟਿਕੂਲਰ ਨਹੀਂ ਹੈ ਵੀ 3 ਮੰਥਸ ਦਾ ਕੋਰਸ ਹੈ ਜਾਂ 6 ਮੰਥਸ ਦਾ, ਡਿਪੈਂਡ ਕਰਦਾ ਇੰਡੀਵਿਜੂਅਲ ਟੂ ਇੰਡੀਵਿਜੂਅਲ ਵੀ ਕਿੰਨੀ ਦੇਰ ਉਹ ਮੈਡੀਸਨ ਖਾਣੀ ਪਏਗੀ।
ਸੋ ਕਹਿਣ ਦਾ ਭਾਵ ਇਹੀ ਹੈ ਜੀ ਵੀ ਡਾਕਟਰ ਨਾਲ ਐਡਵਾਈਸ ਲੈ ਲੈਣੀ ਚਾਹੀਦੀ ਹੈ, ਡਾਕਟਰ ਨਾਲ ਅਪਾਇੰਟਮੈਂਟ ਬਣਾ ਕੇ ਇਹਨੂੰ ਡਿਸਕਸ ਕਰ ਲੈਣਾ ਚਾਹੀਦਾ ਤੇ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ। ਮੈਂ ਇੱਥੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਕਹਿ ਦਿਆਂ, ਮੈਂ ਬਾਰ-ਬਾਰ ਕਿਉਂ ਗੱਲ ਕਹਿ ਰਿਹਾ, ਮੈਂ ਅੱਜ ਕਿਤੇ ਨਾ ਕਿਤੇ ਆਪਦੇ ਆਪ ਨੂੰ ਦੋਸ਼ੀ ਸਮਝਦਾ, ਜਿਹੜੀ ਕਿ ਗੱਲ ਮੈਂ ਸ਼ੁਰੂ 'ਚ ਕਹੀ ਆ ਵੀ ਆਪਣੇ ਫਾਦਰ ਸਾਹਿਬ ਦਾ ਅਸੀਂ ਮਜ਼ਾਕ ਉਡਾਉਂਦੇ ਰਹੇ ਇਹਨਾਂ ਗੱਲਾਂ ਦੇ ਉੱਤੇ ਵੀ ਉਹ ਸੌਂ ਵੀ ਜਾਂਦੇ ਆ, ਘੁਰਾੜੇ ਵੀ ਦੱਬ ਕੇ ਮਾਰਦੇ ਆ, ਤੇ ਪਰ ਸਾਨੂੰ ਤੜਕੇ ਉੱਠ ਕੇ ਕਹਿੰਦੇ ਮੈਂ ਸੁੱਤਾ ਨਹੀਂ, ਤੇ ਅਸੀਂ ਇਹ ਸਮਝ ਨਹੀਂ ਸਕੇ। ਤੇ ਅਖੀਰ ਨਤੀਜਾ ਇਹਦਾ ਇਹ ਨਿਕਲਿਆ ਵੀ ਇੱਕ ਦਿਨ ਉਹਨਾਂ ਨੂੰ ਗੱਡੀ ਚਲਾਉਂਦਿਆਂ ਨੂੰ ਨੀਂਦ ਆ ਗਈ, ਕਿਉਂਕਿ ਰਾਤ ਨੂੰ ਪ੍ਰੋਪਰ ਨੀਂਦ ਨਹੀਂ ਆਈ ਸੀ ਤੇ ਰਾਤ ਦੀ ਉਹਨਾਂ ਦੀ ਜਿਹੜੀ ਬ੍ਰੇਨ ਉਵੇਂ ਰੈਸਟ ਨਹੀਂ ਹੋ ਸਕਿਆ ਸੀ, ਤੇ ਉਹਨਾਂ ਨੂੰ ਰੋਡ ਦੇ ਉੱਤੇ ਚੱਲਦੇ ਨੀਂਦ ਆਈ ਤੇ ਅਸੀਂ ਉਹਨਾਂ ਨੂੰ ਆਪਣੇ ਹੱਥੋਂ ਗਵਾ ਲਿਆ। ਮੈਨੂੰ ਜਦੋਂ ਇਹ ਬਿਮਾਰੀ ਦਾ ਪਤਾ ਲੱਗਿਆ ਸੀ ਨਾ ਵੀ ਇਦਾਂ ਇਦਾਂ ਹੁੰਦੀ ਹੈ, ਤੇ ਮੇਰੇ ਪਹਿਲੇ ਹੀ ਦਿਮਾਗ 'ਚ ਇਹ ਗਈ ਸੀ ਵੀ ਮੇਰੇ ਫਾਦਰ ਸਾਹਿਬ ਇਸ ਦਾ ਸ਼ਿਕਾਰ ਹੋਏ ਆ। ਸੋ ਇਸ ਲਈ ਮੈਂ ਅੱਜ ਦੇ ਸ਼ੋਅ ਦੇ ਵਿੱਚ ਇਹ ਖਾਸ ਕਰਕੇ ਬੇਨਤੀ ਕਰਦਾ ਵੀ ਕਈ ਵਾਰ ਨਾ ਸੀਰੀਅਸ ਚੀਜ਼ਾਂ ਹੁੰਦੀਆਂ, ਉਹਨਾਂ 'ਚੋਂ ਬੰਦਾ ਨਿਕਲ ਆਉਂਦਾ, ਤੇ ਜਿਹੜੀਆਂ ਛੋਟੀਆਂ ਚੀਜ਼ਾਂ ਹੌਲੀ ਹੌਲੀ ਕਰਕੇ ਤੁਹਾਨੂੰ ਖਾ ਰਹੀਆਂ, ਉਹ ਔਖਾ ਕਰਦੀਆਂ। ਸੋ ਡਾਕਟਰ ਸਾਹਿਬ, ਸਾਡੇ ਮਰੀਜ਼, ਸਾਡੇ ਨਾਲ ਜੁੜੇ ਜਿੰਨੇ ਵੀ ਸੱਜਣ ਮਿੱਤਰ ਆ, ਜੇ ਉਹਨਾਂ 'ਚੋਂ ਕੋਈ ਵੀ ਸਪੋਰਟ ਲੈਣੀ ਚਾਹੇ, ਇਹ ਤਾਂ ਸਾਨੂੰ ਪਤਾ ਤੁਸੀਂ ਮੋਹਾਲੀ ਆ, ਪਰ ਫਿਰ ਵੀ ਤੁਸੀਂ ਜ਼ਰੂਰ ਦੇਸ਼ ਵਿਦੇਸ਼ ਬੈਠੇ ਸਾਰੇ ਸੱਜਣਾ ਮਿੱਤਰਾਂ ਨੂੰ ਆਪਦਾ ਪਤਾ, ਟੈਲੀਫੋਨ ਨੰਬਰ ਜ਼ਰੂਰ ਦੱਸ ਸਕੋ ਤਾਂ।
ਹਾਂਜੀ, ਤੁਸੀਂ ਕੰਟੈਕਟ ਕਰ ਸਕਦੇ ਹੋ ਮੈਨੂੰ 9815913722 ਤੇ। WhatsApp ਚੱਲਦਾ ਇਸ ਤੇ, WhatsApp number ਹੈ ਤੇ ਦੂਜਾ ਨੰਬਰ ਵੀ ਇਹੀ ਹੈ, ਤੇ ਤੁਸੀਂ ਇਸ ਤੇ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਤੁਸੀਂ ਟ੍ਰੀਟਮੈਂਟ ਲੈ ਸਕਦੇ ਹੋ। ਮਤਲਬ ਦੇਖੋ, ਇਹ ਬਹੁਤ ਛੋਟੀ ਚੀਜ਼ ਹੈ, ਬਟ ਇਹ ਇਗਨੋਰ ਕਰਨ ਵਾਲੀ ਚੀਜ਼ ਨਹੀਂ ਹੈ, ਕਿਉਂਕਿ ਇਹ ਅੱਗੇ 10 ਬਿਮਾਰੀਆਂ ਲੈ ਕੇ ਆ ਰਹੀ ਹੈ ਫਿਊਚਰ ਦੇ ਵਿੱਚ ਤੁਹਾਨੂੰ, ਜਿਹੜੀਆਂ ਪਤਾ ਨਹੀਂ ਹੈ। ਤੁਸੀਂ ਆਪਾਂ ਵੈਸੇ ਇਗਨੋਰ ਕਰ ਦਿੰਦੇ ਵੀ ਚਲੋ ਇਹ ਕਿਹੜਾ ਕੋਈ ਬਿਮਾਰੀ ਹੈ, ਫਿਰ ਕੀ ਹੋਇਆ, ਸਭ ਨੂੰ ਹੁੰਦੀ ਹੈ। ਮਤਲਬ ਇਹਨੂੰ ਛੋਟਾ ਨਾ ਸਮਝ ਕੇ ਇਹਨੂੰ ਸੀਰੀਅਸਲੀ ਲੈ ਕੇ ਟ੍ਰੀਟਮੈਂਟ ਜ਼ਰੂਰ ਲੈਣਾ ਚਾਹੀਦਾ ਔਰ ਟ੍ਰੀਟਮੈਂਟ ਮਤਲਬ ਕਿਉਰੇਬਲ ਹੈ।
ਅਗਰ ਤੁਸੀਂ ਸੀਰੀਅਸਲੀ ਮੈਡੀਸਨ ਲੈਂਦੇ ਹੋ, ਆਪਣਾ ਖਿਆਲ ਰੱਖਦੇ ਹੋ, ਆਪਣਾ ਲਾਈਫ ਸਟਾਈਲ ਚੇਂਜ ਕਰਦੇ ਹੋ, ਤਾਂ ਇਹ ਠੀਕ ਹੋ ਜਾਂਦੀ ਹੈ, ਕੋਈ ਐਸੀ ਗੱਲ ਨਹੀਂ।
ਸੋ ਨਹੀਂ, ਬਿਲਕੁਲ ਜੀ, ਡਾਕਟਰ ਨਵਨੀਤ ਕੌਰ ਮੋਹਾਲੀ ਦੇ ਵਿੱਚ ਜਿਹੜਾ ਕਲੀਨਿਕ ਚਲਾ ਰਹੇ ਆ, ਵੇਲੇ ਵੇਲੇ ਸਿਰ ਸਾਡੇ ਚੈਨਲ ਦੇ ਜ਼ਰੀਏ ਇਹ ਸਾਡੇ ਨਾਲ ਜੁੜਦੇ ਆ ਤੇ ਸਾਨੂੰ ਵੀ ਚੰਗਾ ਲੱਗਦਾ ਜਦੋਂ ਸਾਨੂੰ ਮਰੀਜ਼ ਫੀਡਬੈਕ ਦਿੰਦੇ ਆ ਕੇ ਵੀ ਨਹੀਂ, ਅਸੀਂ ਦਵਾਈ ਲੈਣੀ ਸ਼ੁਰੂ ਕੀਤੀ ਸੀ ਤੇ ਸਾਨੂੰ ਫਾਇਦਾ ਹੋਇਆ। ਸੋ ਅਸੀਂ ਕੋਈ ਇਹਨੂੰ ਪੇਡ ਪ੍ਰਮੋਸ਼ਨ ਨਹੀਂ ਕਰਦੇ, ਇਹ ਨਾਰਮਲ ਇੱਕ ਸਾਡਾ ਤਜਰਬਾ ਵਧੀਆ ਹੋਇਆ, ਸਾਨੂੰ ਵਧੀਆ ਲੱਗਿਆ ਇਹਨਾਂ ਦਾ ਇਲਾਜ ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਮਹੀਨੇ 20 ਦਿਨਾਂ ਤੋਂ ਕਿਸੇ ਨਾ ਕਿਸੇ ਗੱਲ ਦੇ ਉੱਤੇ ਜ਼ਰੂਰ ਸਾਡੇ ਨਾਲ ਸਾਂਝ ਪਾਇਆ ਕਰੋ। ਉਸੇ ਜ਼ਰੀਏ ਤੁਹਾਡੇ ਕੋਲੇ ਸਾਂਝ ਲੈ ਕੇ ਆਏ ਆ ਤੇ ਅਸੀਂ ਇਸ ਵੀਡੀਓ ਦੇ ਥੱਲੇ ਇਹਨਾਂ ਦਾ ਨੰਬਰ ਤੇ ਇਹਨਾਂ ਦੀ ਜਿਹੜਾ ਕੰਟੈਕਟ ਈਮੇਲ ਵਗੈਰਾ, ਐਡਰੈਸ ਵਗੈਰਾ ਜ਼ਰੂਰ ਐਡ ਕਰ ਦਾਂਗੇ ਡਿਸਕ੍ਰਿਪਸ਼ਨ 'ਚ ਤੇ ਤੁਸੀਂ ਵੀ ਜਦੋਂ ਜੇ ਚਾਹੋ ਤਾਂ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਡਿਸਕਸ ਕਰ ਲਿਓ, ਕਿਉਂਕਿ ਮੈਂ ਤਾਂ ਪਹਿਲਾਂ ਪੇਟ ਦੀਆਂ ਬਿਮਾਰੀਆਂ ਦੇ ਉੱਤੇ ਗੱਲ ਕੀਤੀ ਸੀ, ਲਿਵਰ ਫੈਟੀ ਦੇ ਉੱਤੇ ਗੱਲ ਕੀਤੀ ਸੀ, ਤਾਂ ਅੱਜ ਇਹਦੇ ਤੇ ਕੀਤੀ ਹੈ। ਤਾਂ ਇਹਨਾਂ 'ਚ ਸਾਰੀਆਂ 'ਚੋਂ ਕਿਤੇ ਨਾ ਕਿਤੇ ਸਾਨੂੰ ਕੁਝ ਬੈਨੀਫਿਟ ਹੋਇਆ ਤਾਂ ਹੀ ਤੁਹਾਡੇ ਤੱਕ ਗੱਲ ਲੈ ਕੇ ਆਇਆ। ਡਾਕਟਰ ਸਾਹਿਬ, ਜਾਂਦੇ ਜਾਂਦੇ ਕੁਝ ਹੋਰ ਕਹਿਣਾ ਚਾਹੋ?
ਦੇਖੋ, ਮੈਂ ਤਾਂ ਬਸ ਇਹੀ ਕਹਿੰਦੀ ਹੁੰਦੀ ਹਰ ਪੇਸ਼ੈਂਟ ਨੂੰ ਕਿ ਦਵਾਈ ਤੋਂ ਪਹਿਲਾਂ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਕਰੋ। ਮੇਰੇ ਕੋਲ ਬਾਅਦ ਚ ਆਓ, ਪਹਿਲਾਂ ਆਪਣੀਆਂ ਆਦਤਾਂ ਸੁਧਾਰੋ, ਆਪਣਾ ਲਾਈਫ ਸਟਾਈਲ, ਕਿੱਥੇ ਪ੍ਰੋਬਲਮ ਹੈ ਉਹਨੂੰ ਪਹਿਲਾਂ ਤੁਸੀਂ ਖੁਦ ਡਾਇਗਨੋਸ ਕਰੋ ਵੀ ਕਿੱਥੇ ਸਾਡੇ ਤੋਂ ਗਲਤੀ ਹੋ ਰਹੀ ਹੈ, ਹਨਾ? ਜੇ ਤੁਸੀਂ ਉਸ ਚੀਜ਼ ਨੂੰ ਹੀ ਠੀਕ ਕਰ ਲਓਗੇ, ਤੁਸੀਂ 50% ਠੀਕ ਹੋ ਔਰ ਜਿਹੜਾ ਡੈਮੇਜ ਹੋ ਚੁੱਕਿਆ ਤੁਹਾਡਾ, ਉਹ ਮੈਂ ਠੀਕ ਕਰਾਂਗੀ। ਜੇ ਕਿਤੇ ਹੁਣ ਉਹਦੇ ਲਈ ਤੁਹਾਨੂੰ ਮੈਡੀਸਨ ਕਈ ਵਾਰ ਲੈਣੀ ਹੀ ਪੈਂਦੀ ਹੈ। ਕੱਲਾ ਲਾਈਫ ਸਟਾਈਲ ਚੇਂਜ ਕਰਕੇ ਤਾਂ ਆਪਾਂ ਮਤਲਬ ਆਪਾਂ ਅੱਗੇ ਤੋਂ ਪ੍ਰੀਵੈਂਟ ਕਰ ਸਕਦੇ ਹਾਂ ਚੀਜ਼ ਨੂੰ, ਬਟ ਅਗਰ ਤੁਸੀਂ ਉਹ ਮਤਲਬ ਡੈਮੇਜ ਹੋ ਚੁੱਕਿਆ ਹੈ, ਉਹ ਹੁਣ ਮਤਲਬ ਸਿੰਪਟਮਸ ਕ੍ਰੀਏਟ ਹੋ ਚੁੱਕੇ ਹੈ, ਤਾਂ ਉਹਦੇ ਲਈ ਹੋਮੋਪੈਥੀ ਹੈ ਬੈਸਟ ਹੈ, ਕਿਉਂਕਿ ਹੋਮੋਪੈਥੀ ਨੇ ਕਾਜ਼ ਟੂ ਇਫੈਕਟ ਜਾਣਾ ਹੁੰਦਾ ਹੈ। ਕਾਰਨ ਲੱਭ ਕੇ ਜੋ ਸਿੰਪਟਮ ਹੈ, ਉਹਦੇ ਅਕੋਰਡਿੰਗਲੀ ਮੈਡੀਸਨ ਦਿੱਤੀ ਜਾਏਗੀ ਤਾਂ ਤੁਸੀਂ ਠੀਕ ਹੋ ਜਾਓਗੇ, ਕਿਉਂਕਿ ਉਹਦੇ 'ਚ ਤਾਂ ਸਿਰਫ ਮੈਨੇਜਮੈਂਟ ਹੈ। ਦੇਖੋ, ਬਾਕੀ ਸਿਸਟਮ ਦੇ ਵਿੱਚ ਕਿ ਇਹ ਮਸ਼ੀਨ ਲਗਾ ਲਓ, ਕੋਈ ਨੋਜ਼ ਤੇ ਲੱਗ ਰਹੀ ਹੈ ਮਸ਼ੀਨ, ਕੋਈ ਕਿਤੇ ਲੱਗ ਰਹੀ ਹੈ, ਮਤਲਬ ਉਹ ਇੱਕ ਮੈਨੇਜਮੈਂਟ ਹੈ। ਉਹ ਮੈਨੇਜਮੈਂਟ ਦੇ ਕੋਈ ਜ਼ਿਆਦਾ ਲੰਬੇ ਮਤਲਬ ਗੁੱਡ ਇਫੈਕਟ ਨਹੀਂ ਹੁੰਦੇ, ਕਿਉਰੇਬਲ ਨਹੀਂ ਹੁੰਦੀ ਉਹਦੇ ਨਾਲ ਚੀਜ਼ਾਂ, ਮੈਨੇਜ ਹੋ ਜਾਂਦੀਆਂ। ਬਟ ਹੋਮੋਪੈਥੀ ਜਿਹੜੀ ਹੈ, ਉਹ ਕਿਉਰ ਕਰਦੀ ਹੈ, ਹਨਾ? ਜੇ ਕਿਉਰ ਲੈਣਾ ਤਾਂ ਫਿਰ ਤੁਹਾਨੂੰ ਥੋੜਾ ਮਤਲਬ ਪੇਸ਼ੈਂਸ ਰੱਖ ਕੇ ਹੋਮੋਪੈਥੀ ਲੈਣੀ ਪੈਂਦੀ ਹੈ, ਕੁਝ ਮਹੀਨੇ ਖਾਣੀ ਪੈਂਦੀ ਹੈ ਲਗਾਤਾਰ।
ਜੀ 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 ਸੋ ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਸੀਂ ਜੁੜੇ ਤੇ ਬੜੀਆਂ ਬੇਸ਼ਕੀਮਤੀ ਗੱਲਾਂ ਦੱਸੀਆਂ ਤੇ ਬਿਲਕੁਲ ਅਸੀਂ ਖੁਦ ਵੀ ਤੇ ਸਾਡੇ ਚਾਹਣ ਵਾਲੇ ਵੀ ਜ਼ਰੂਰ ਲਾਹਾ ਲੈਣਗੇ।
ਹਾਂਜੀ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।